ਉਹ ਸ਼ਰਧਾ ਪ੍ਰੇਮ ਦੇਖਣਾ ਚਾਹੀਦਾ। ਤੇ ਸ਼ਰਧਾ ਪ੍ਰੇਮ ਜੇ ਬਾਹਰੋਂ ਭੁੱਲ ਚੁੱਕ ਬੋਲਦੇ ਵੀ ਕੀ ਕਰੇ ਹਰ ਪਾਣੀ। ਗੁਰੂ ਨੂੰ ਤੇ ਉਹ ਮਨਜ਼ੂਰ ਹੈ, ਤੁਹਾਡੇ ਅੰਦਰ ਸ਼ਰਧਾ ਪ੍ਰੇਮ ਕੀ ਹੈ। ਦੂਸਰਾ ਸਿੱਖ ਜਿਹੜਾ ਆ ਉਹਨੂੰ ਅਗਰ ਟੋਕ ਰਿਹਾ ਤਾਂ ਉਹ ਹਉਮੈ 'ਚ ਟੋਕ ਰਿਹਾ, ਤੁਸੀਂ ਸ਼ਰਧਾ ਨਹੀਂ ਦੇਖ ਰਿਹਾ। ਹਾਂ, ਇਹ ਆ ਵੀ ਜੇ ਕੋਈ ਤੁਹਾਡੇ ਨਿਯਮ ਨੇ ਗੁਰੂ ਗ੍ਰੰਥ ਸਾਹਿਬ ਦੇ ਵਹਿਣ ਦੇ ਜਾਂ ਉੱਥੇ ਉਹ ਨਿਯਮ ਉਹਨੂੰ ਦੱਸ ਦਿਓ ਵੀ ਪ੍ਰੇਮੀਆਂ ਇਹ ਨਿਯਮ ਨਹੀਂ ਹੈ, ਇਸ ਤਰ੍ਹਾਂ ਕਰ ਦਿਓ, ਇਸ ਤਰ੍ਹਾਂ ਠੀਕ, ਉਸ ਤਰ੍ਹਾਂ ਦੇ ਦੱਸੋ ਜੀ। ਮਗਰ ਭੋਲਾਪਨ ਅਗਰ ਭੋਲੇ ਭਾਏ ਮਿਲੇ ਰਗਰਾਇਆ, ਚਤਰਾਈ ਨਾ ਚਤਰਭੁਜ ਪਾਈਏ, ਭੋਲੇ ਭਾਏ ਨਾ ਮਿਲੇ ਰਗਰਾਇਆ। ਤੇ ਜਿਹੜਾ ਦੱਸ ਰਿਹਾ ਉਹ ਦੱਸੇ, ਜਿਹੜਾ ਮਹਾਂਪੁਰਸ਼ ਹੋਵੇ ਉਹ ਉਹਨੂੰ ਗਾਈਡ ਕਰੇਗਾ। ਮਹਾਂਪੁਰਸ਼ ਜੋ ਦੱਸੇਗਾ ਉਹ ਠੀਕ ਦੱਸੇਗਾ। ਜਿਹੜਾ ਦੂਸਰਾ ਦੁਨਿਆਵੀ ਦਾ ਉਹ ਆਪਣੀ ਹਉਮੈ ਦੇ ਮੁਤਾਬਕ ਕਰੇਗਾ। ਦੱਸਣ ਵਾਲਾ ਕੌਣ ਆਦਮੀ ਹੈ, ਕੀ ਕਿਸ ਉਹਦੀ ਅਵਸਥਾ ਕੀ ਹੈ, ਉਹਦਾ ਅਸਰ ਵੀ ਹੋਏਗਾ ਉੱਤੇ। ਕਦੇ ਆਦਮੀ ਉਪਦੇਸ਼ ਨਾ ਕਰੇ ਅਜੇ ਜਦੋਂ ਤੱਕ ਆਪ ਉਹ ਅਜੇ ਆਤਮਦਰਸ਼ੀ ਨਹੀਂ ਬਣਦਾ। ਜਿੰਨੇ ਕਥਾ ਕੁਥਾ ਕਰਦੇ ਨੇ ਸਭ ਹਉਮੈ 'ਚ ਕਰਦੇ, ਕਿਉਂਕਿ ਉਹਨਾਂ ਜਾਂ ਤਾਂ ਕਥਾ 'ਚ ਆਪਣਾ ਜੀਵਨ ਉਹਨਾਂ ਨੇ ਢਾਲਿਆ ਹੋਏ। ਅਜੇ ਤੱਕ ਅਗਰ ਮਹਾਂਪੁਰਸ਼ ਨਹੀਂ ਬਣਿਆ, ਆਤਮਦਰਸ਼ੀ ਨਹੀਂ ਮਿਲਿਆ, ਤਾਂ ਉਸ ਨੂੰ ਦੂਸਰੇ ਨੂੰ ਕੋਈ ਸਮਝਾਉਣ ਦਾ ਫਾਇਦਾ ਨਹੀਂ। ਹਾਂ, ਪਿਓ ਆਪਣੇ ਪੁੱਤਰਾਂ ਨੂੰ, ਧੀਆਂ ਪੁੱਤਰਾਂ ਨੂੰ ਸਮਝਾ ਸਕਦਾ, ਮਾਂ ਧੀਆਂ ਪੁੱਤਰਾਂ ਨੂੰ ਸਮਝਾ ਸਕਦੀ ਹੈ। ਦੂਸਰਾ ਆਦਮੀ ਕਿੰਤੂ ਪਰੰਤੂ ਕਰਦਾ ਤਾਂ ਉਸ ਵੇਲੇ ਉਹਨੂੰ ਹਉਮੈ ਆਉਂਦੀ ਹੈ ਕਿ ਮੈਂ ਠੀਕ ਚੱਲ ਰਿਹਾ, ਇਹ ਮਾੜਾ ਚੱਲ ਰਿਹਾ। ਠੀਕ ਉਸ ਵੇਲੇ ਦੂਸਰੇ ਨੂੰ ਸਮਝਾਏ ਤਾਂ ਜੇ ਆਪ ਉਤਨੀ ਉਨੀ ਅਵਸਥਾ ਹੋ ਜਾਏ ਫਿਰ ਦੂਸਰੇ ਨੂੰ ਸਮਝਾਏ। ਅਵਸਥਾ ਪਹਿਲੇ ਚੰਗੀ ਕਰੇ ਆਪਣੀ। ਜਿਹੜੇ ਅਵਸਥਾ ਜਿਹੜੀ ਜਿਹਦੀ ਅਵਸਥਾ ਉੱਚੀ ਹੋ ਗਈ ਆ, ਮਹਾਂਪੁਰਸ਼ ਆਤਮਦਰਸ਼ੀ ਬਣ ਗਿਆ, ਉਹ ਸਾਰਿਆਂ ਨੂੰ ਗਾਈਡ ਕਰੇ ਤਾਂ ਉਹਦੀ ਮੰਨੀ ਵੀ ਜਾਏਗੀ, ਉਹਦੀ ਗੱਲ ਵੀ ਅੰਦਰ ਹੋਵੇਗੀ। ਪਹਿਲੇ ਤਾਂ ਮਾਂ ਪਿਓ ਦੇ ਕਹਿਣਾ ਮੰਨੋ, ਆਪਣੇ ਬਜ਼ੁਰਗਾਂ ਦਾ ਕਹਿਣਾ ਮੰਨੋ, ਫਿਰ ਕਿਸੇ ਮਹਾਂਪੁਰਸ਼ ਦਾ ਕਹਿਣਾ ਮੰਨੋ ਜਿਹੜਾ ਪਰਮਾਤਮਾ ਦਾ ਰਸਤਾ ਚੱਲਿਆ ਹੋਇਆ, ਉਹ ਤੁਹਾਨੂੰ ਠੀਕ ਗਾਈਡ ਕਰੇਗਾ। ਬਾਕੀ ਦੂਸਰੇ ਇਹ ਕਿੰਤੂ ਪਰੰਤੂ ਤਾਂ ਲੋਕੀ ਬਥੇਰੇ ਕਰਦੇ ਫਿਰਦੇ ਨੇ, ਇਹ ਨਹੀਂ ਕਰਦਾ, ਇਹ ਨਹੀਂ ਕਰਦਾ, ਇਹ ਨਹੀਂ ਕਰਦਾ। ਹੈਂ, ਇਹ ਦੁਨਿਆਵੀ ਗੱਲਾਂ ਨੇ ਸਾਰੀਆਂ।
ਉਸ ਲਈ ਤਾਂ ਅਸੀਂ ਮਤਲਬ ਹੈ ਵੀ ਉਸ ਰਸਤੇ ਚੱਲਣ ਵਾਸਤੇ ਸਾਨੂੰ ਬਲਾਈਂਡ ਫੇਥ ਹੋਣਾ ਚਾਹੀਦਾ। ਮੈਂ ਲਫ਼ਜ਼ ਜੇ ਬਲਾਈਂਡ ਫੇਥ ਕਹਿ ਰਿਹਾ, ਅਕਲ ਨਹੀਂ ਉੱਥੇ ਵਰਤਣੀ, ਐਨ ਪੂਰਾ ਭਰੋਸਾ, ਪੂਰਾ ਭਰੋਸਾ ਹੋਣਾ ਚਾਹੀਦਾ, ਭਾਵੇਂ ਦੁਨੀਆ 'ਚ ਜੋ ਮਰਜ਼ੀ ਆਏ, ਭਰੋਸੇ ਦੇ ਬੇੜੇ ਪਾਰ ਹੈ। ਜਿਸ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਵਿਸ਼ਵਾਸ ਤੁਹਾਡੇ ਆਣੇ ਤੇ ਭਰੋਸਾ ਹੋਣਾ ਚਾਹੀਦਾ।